ਸਰ ਇੱਕ ਲੱਖ ਰੁਪਏ ਦੀ ਫਰੋਤੀ ਮੰਗਣ ਦਾ ਮਾਮਲਾ ਸੀਗਾ ਟੀਚਰ ਕੋਲੋ ਕੀ ਮਾਮਲਾ ਕੀ ਸੀਗਾ ਤੇ ਕੀ ਕਿਹਾ ਹੋਇਆ ਇਹ ਪਿੰਡ ਲੱਕੜ ਵਾਲਾ ਦੇ ਸਰਕਾਰੀ ਸਕੂਲ ਦੇ ਵਿੱਚ ਟੀਚਰ ਲੱਗਿਆ ਹੋਇਆ ਪਰਮਿੰਦਰ ਸਿੰਘ ਉਹਨੂੰ ਦੋਕ ਦਿਨ ਤੋਂ ਕਾਲ ਆ ਰਹੀਆਂ ਸੀ ਕਿਸੇ ਵਿਅਕਤੀ ਦੀਆਂ ਬਾਹਰਲੇ ਨੰਬਰ ਤੋਂ ਕੋਈ ਸੈਕੰਡ ਲਾਈਨ ਦਾ ਨੰਬਰ ਸੀਗਾ ਕਿ ਮੈਂ 골ਡੀ ਬਰਾਡ ਬੋਲਦਾ ਤੇ ਜਿਹੜਾ ਉਸ ਤੋਂ ਉਸਨੇ 5 ਲੱਖ ਰੁਪਏ ਦੀ ਫਰੋਤੀ ਦੀ ਮੰਗ ਕੀਤੀ ਧਮਕੀ ਦੇ ਕੇ ਤੇ ਉਸ ਨੂੰ ਇੱਕ ਲਿਖਤੀ ਮੈਸੇਜ ਵੀ ਪਾਇਆ ਜਿਸਟ ਲਾਰੈਂਸ ਗਰੁੱਪ ਦਾ 골ਡੀ ਬਰਾਡ ਦਾ ਹੋਰ ਗੇਂਸਟਾ ਦੇ ਨਾਮ ਲਿਖ ਕੇ ਉਹਨੇ ਉਹਨੂੰ ਧਮਕੀ ਦਿੱਤੀ ਬਾਰ-ਬਾਰ ਉਸ ਮਨ ਚ ਜਿਹੜਾ ਕੱਲ ਸਾਡੇ ਕੋਲੇ ਉਹ ਕੰਸਰਨ ਟੀਚਰ ਵੱਲੋਂ ਤਲਾਹ ਦਿੱਤੀ ਗਈ ਸੀ ਅਸੀਂ ਉਹ ਤੇ ਜੋ ਹੈਗਾ ਟੈਕਨੀਕਲ ਸੈਲ ਦੀ ਮਦਦ ਨਾਲ ਤੇ ਹੋਰ ਜੰਸੀ ਮਦਨ ਨਾਲ ਅਸੀਂ ਆਪਣਾ ਉਹ ਉਹਨੂੰ ਟ੍ਰੇਸ ਕਰਕੇ ਜਿਹੜਾ ਹੈਗਾ ਜਿੰਨੇ ਕਾਲ ਕੀਤੀ ਸੀ ਉਹਨੂੰ ਗ੍ਰਿਫਤਾਰ ਕੀਤਾ ਜੋ ਇਹ ਜਸਪੀਰ ਸਿੰਘ ਹੈ ਆਪਣਾ ਪਿੰਡ ਲੱਕਣ ਵਾਲੇ ਦਾ ਹੀ ਰਹਿਣ ਵਾਲਾ ਇਹਦੇ ਵੱਲੋਂ ਇਹ ਕਾਲ ਕੀਤੀ ਗਈ ਸੀਗੀ ਇਹ ਪਹਿਲਾਂ ਐਸਐਸ ਸਕੂਲ ਚ ਦਾ ਸਟੂਡੈਂਟ ਰਹਿ ਚੁੱਕਾ ਹੈ ਕੀ ਕੋਈ ਇਹਦਾ ਅਗੇ ਗੈਂਗ ਨਾਲ ਹੈ ਸੰਬੰਧ ਜੀ ਕੋਈ ਲੱਗ ਰਿਹਾ ਕੋਈ ਅਸੀਂ ਜਿਹੜਾ ਜਿਹਦੇ ਸੰਬੰਧੀ ਪੁਲਿਸ ਰਿਪੋਰਟ ਲੈ ਕੇ ਇਹ ਤੋਂ ਫਰਦਰ ਪੁੱਛਗਛ ਕਰਾਂਗੇ ਕਿ ਇਸਨੇ ਕਿਸ ਦੀ ਛੇਤੇ ਜਾਂ ਕਿਸੇ ਹੋਰ ਨਾਲ ਰਲ ਕੇ ਇਹ ਕੰਮ ਕੀਤਾ ਈ ਜਾਂ ਆਪਦੇ ਤੌਰ ਤੇ ਕੀਤਾ ਪਹਿਲਾਂ ਵੀ ਕੋਈ ਮਾਮਲੇ ਮੂਲੇ ਦਰਜੇ ਦੀ ਇਸ ਬੰਦੇ ਤੇ ਕੋਈ ਨਹੀਂ ਹੈ ਤੇ ਸਾਡੇ ਕੋਲੇ ਫਿਰ ਨਾਲ ਕੋਈ ਨਹੀਂ ਪਰ ਫਿਰ ਵੀ ਅਸੀਂ ਇਹਦੀ ਤੈਕੀਕਾਤ ਕਰ ਰਹੇ ਹਾਂ ਹਬਈ ਕੀ ਮਤਲਬ ਮਾਮਲੇ ਸਾਰੇ ਇਹਨਾਂ ਦਾ ਤੇ ਕੀ ਮਤਲਬ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਫਿਰੋਤੀ ਇਹ ਜਸਪੀ ਸਿੰਘ ਹੈ ਜੀ ਇਹਨੇ ਮਾਸਟਰ ਜਸਮਿੰਦਰ ਸਿੰਘ ਵਾਸੀ ਪਿੰਡ ਗੰਦਰ ਤੋਂ ਜੀ 5 ਲੱਖ ਦੀ ਫਿਰੋਸਤੀ ਮੰਗੀ ਸਰੇ ਨੇ ਤੇ ਪਸੂ ਦੇ ਇਸ ਦੇ ਮਕਦਮਾ ਦਾਰਜ ਕਰਕੇ ਪੁਲਿਸ ਨੇ ਇਸ ਨੂੰ ਅਰੈਸਟ ਕਰ ਲਿਆ ਜੀ ਤੇ ਅੱਜ ਕੋਰਟ ਸੁਪਰੀਜ਼ ਕੀਤਾ ਸੀ ਜਿਹਨੇ ਇੱਕ ਦਿਨ ਦਾ ਪੁਲਿਸ ਸਮਰਤ ਮਿਲਿਆ ਇਹਦੀ ਮੈਲਦੀ ਐਸਾ ਰਿਹਾ ਕਿ ਕਰਾ ਕੀ ਤੇ ਕਿ ਇਹਦੇ ਜੋਗੀ ਤਦਦੀਕ ਚੱਲੂ ਹੈ ਕਰਦੇ ਜੀ ਜੋ ਸਾਹਮਣਿਆਂ ਉਹ ਚਾਰਜ ਕੀਤੀ ਜਾਵੇ ਪਹਿਲਾਂ ਵੀ ਕੋਈ ਰਿਕਾਰਡ ਕੋਡ ਹੈਗਾ ਜਾਂ ਮਾਮਲੇ ਮੂਲੇ ਦਰਜੰਦਾ ਕੋਈ ਪਹਿਲਾ ਸਰ ਹੈ ਨਹੀਂ ਕੋਈ ਰਿਕਾਰਡ ਮਾ ਮਾਰੇ ਤੇ ਕੀ ਦੇ ਨਾਂ ਤੇ ਮੰਗੀ ਗਈ ਸੀ ਕੋਈ ਫਰੋਤੀ ਕੀਦਾਂ ਮਲਵਾ ਕੇ ਸੀ ਇਹ ਸਾਰੇ ਨੇ ਗੋਲਡੀ ਬਰਾੜ ਦਾ ਨਾਂ ਲਿਆ ਸੀ ਮੈਂ ਉਹਦਾ ਬੰਦਾ ਗੋਲਡੀ ਬਰਾੜ ਦਾ ਬੰਦਾ ਜੀ ਉਹ ਬੰਦਾ ਗੱਤ ਲਿਆ ਸੀ ਕਿੰਨੇ ਟਾਈਮ ਚ ਮਲ ਪੁਲਿਸ ਨੇ ਹਾਸਲ ਕਰ ਲਿਆ ਗ੍ਰਿਫਤਾਰ ਕਰ ਤਾ ਸਰ 4-5 ਘੰਟੇ ਚੋਂ ਪੀਜੀ ਸੀ